ਕੱਟ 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 ਸੁੱਟਦੀ ਆ, ਵੱਡੇ ਵੱਡੇ ਸੂਰਿਆਂ ਨੂੰ ਲੱਗਦੀ
ਕਰਦੀ ਆ ਚੀਰ ਚੀਰ ਫਟ ਫਟ।
ਫਟ ਫਟ ਕਰਦੇ ਰੱਬ ਚੜ ਧਰਤੀ ਤੇ ਬਿਜਲੀ ਦਿਮਾਗ ਕੰਮ ਕਰਦੀ ਆ ਝਟ ਝਟ। ਲਓ ਮੈਂ ਇਹ ਜਿਹੜਾ ਇਤਿਹਾਸ ਹੈ ਨਾ, ਪਹਿਲਾ ਜੰਗ ਆ, ਇਹਦੇ ਤੋਂ ਪਹਿਲਾਂ ਜੰਗ ਨਹੀਂ ਕੋਈ ਹੋਇਆ। ਇਹ ਛੇਵੇਂ ਮਹਾਰਾਜ ਨੇ ਲੜਿਆ। ਇਹ ਜਿਹੜਾ ਜੰਗ ਕਈ ਕਹਿੰਦੇ ਬਾਜ਼ ਕਰਕੇ, ਸਾਧ ਸੰਗਤ ਜੀ ਬਾਜ਼ ਕਰਕੇ, ਤਾਜ਼ ਕਰਕੇ, ਔਰ ਉਹ ਜਿਹੜੀਆਂ ਤੱਤੀਆਂ ਤਵੀਆਂ, ਤੱਤੀ ਤਵੀ ਤੋਂ ਤੱਤੀ ਤਵੀ ਤੋਂ ਹੀ ਤੇਗਾਂ ਬਣੀਆਂ, ਤੇ ਤੇਗਾਂ ਮੀਰੀ ਪੀਰੀ ਉਹਨਾਂ ਦੀਆਂ ਪਿੱਠਾਂ ਚੁਣ ਕੇ ਖੰਡਾ ਬਣਿਆ, ਉਹਦੇ ਵਿੱਚੋਂ ਹੀ ਸਾਰੀ ਪਾਵਰ ਮਿਲੀ ਆ, ਐਵੇਂ ਨਹੀਂ ਮਿਲੀ, ਬਹੁਤ ਵੱਡੀ ਕੁਰਬਾਨੀ ਹੋਈ ਆ। ਖੈਰ ਇਤਿਹਾਸ ਤੇ ਬਹੁਤ ਲੰਬਾ ਤੇ ਬੜਾ ਚੜ੍ਹਦੀ ਕਲਾ ਦਾ ਬਹੁਤ ਕੁਝ ਰਹਿੰਦਾ। ਫੌਜ ਨੂੰ ਤਕਰੀਰ ਕੀਤੀ ਪਹਿਲਾ ਯੁੱਧ ਹੋਣ ਕਰਕੇ ਮੁਖਲਿਸ ਖਾਨ ਇਹ ਚੜਿਆ, ਸੱਤ ਹਜ਼ਾਰ ਫੌਜ। ਇਹ ਤੇ ਉੱਥੇ ਕਹਿੰਦਾ ਜੀ ਬੜੀ ਆ ਕੜਾਹ ਖਾਣਿਆ, ਸਾਡੇ ਨਾਲ ਕੀ ਲੜਨਾ, ਪਤਾ ਹੀ ਨਹੀਂ ਸੀ ਪਹਿਲਾਂ। ਇਹ ਤੇ ਜਦੋਂ ਆਏ ਤੇ ਮਹਾਰਾਜ ਦੀ ਖੇਡ ਵੇਖੋ, ਉਹ ਮਹਾਰਾਜ ਉਹਨਾਂ ਕੋਲ ਤਾਂ ਤੋਪਾਂ ਵੀ ਆ। ਮਹਾਰਾਜ ਕਹਿੰਦੇ ਵੀ ਆਪਣੀ ਵੀ ਬਣਾ ਲਓ। ਕਹਿੰਦੇ ਮਹਾਰਾਜ ਇਦਾਂ ਤੋਪਾਂ? ਕਹਿੰਦੇ ਸੱਦੋ। ਉਹ ਖੇਮ ਕਰਨ ਵਾਲਾ ਮੋਹਰੀ ਕਿੱਥੇ ਆ? ਮਿਸਤਰੀ ਸਿੱਖ ਨਿਵੇ ਨੇ ਰਾਮਗੜ੍ਹੀਏ, ਗੁਰੂ ਕੇ ਪਿਆਰੇ ਨੇ, ਐਵੇਂ ਨਹੀਂ ਸਾਰੀ ਬੁੰਗੇ ਇੱਧਰ ਹੋ ਕੇ ਰਾਮਗੜੀਆਂ ਦਾ ਹਲੇ ਵੀ ਖੜਾ, ਉਹ ਸਾਂਭਣਾ ਚਾਹੀਦਾ ਖਾਲਸਾ ਜੀ। ਬੜੀ ਵੱਡੀ ਸਾਡੀ ਧਰੋਹਰ ਆ, ਜਿੱਥੇ ਦਿੱਲੀ ਦਾ ਤਖਤ ਅੱਜ ਵੀ ਮਹਾਰਾਜ ਦੇ ਚਰਨਾਂ ਵਿੱਚ ਪਿਆ ਜੇ, ਸਾਰੇ ਪੰਥ ਨੇ ਲਿਆਂਦਾ ਬੇਸ਼ੱਕ। ਖੈਰ ਹੁਣ ਮੇਰੇ ਕਲਗੀ ਵਾਲੇ ਸਤਿਗੁਰੂ, ਮੇਰੇ ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਮੌਜਾਂ ਵਾਲੇ ਚੋਜ ਕਰਨ ਲੱਗੇ। ਕਹਿੰਦੇ ਮੋਹਰੀ ਤੋਪ ਚਾਹੀਦੀ। ਕਹਿੰਦੇ ਮਹਾਰਾਜ ਕਿਰਪਾ ਕਰੋ ਬਣਾਈਏ ਕਾਹਦੀ? ਮਹਾਰਾਜ ਤੋਪਾਂ ਤੇ ਸਰਬਲੋ ਤੇ ਫਲਾਦੀ ਬੜਾ ਢਾਲਣਾ ਪਏਗਾ। ਮਹਾਰਾਜ ਕਹਿੰਦੇ ਆ ਮੋਛਾ ਜਿਹਾ ਪਿਆ ਇਹਦੀ ਬਣਾ ਲੱਕੜ। ਵੇਖੋ ਕਦੇ ਲੱਕੜਾਂ ਦੀਆਂ ਤੋਪਾਂ ਕਿਤੇ ਨਹੀਂ ਚੱਲੀਆਂ ਇਤਿਹਾਸ 'ਚ। ਧੰਨ ਗੁਰੂ ਹਰਗੋਬਿੰਦ ਸਾਹਿਬ ਭਾਈ ਮੋਹਰੀ ਨੇ ਲੱਕੜ ਦੀ ਤੋਪ ਕੜੀ, ਅੱਜ ਵੀ ਖੜੀ ਆ ਜੀ ਲੋਹਗੜ੍ਹ ਕਿਲੇ। ਉਹ ਲੋ ਤੋਪ ਮੁਖਲਸ ਖਾਨ ਜਦੋਂ ਆਏ ਨਾ ਪਰੇ ਹੀ ਰੋਕ ਲਏ ਆਉਂਦੇ ਹੀ ਲਾਹੌਰੋਂ। ਉਹ ਜਿਹੜੀ ਤੋਪ ਹੈ ਨਾ, ਕਹਿਣ ਲੱਗੋ ਸਾਨੂੰ ਤਾਂ ਪਤਾ ਹੀ ਨਹੀਂ ਸੀ ਨਾ ਕੋ ਤੋਪ, ਉਹ ਭਾਵੇਂ ਇੱਕੋ ਹੀ ਆ, ਉਹ ਚ ਪਾਉਂਦੇ ਰੋੜੇ, ਕੰਕਰ, ਇੱਟਾਂ, ਬੱਟੇ ਤੇ ਬਰੂਦ ਤੋਂ ਸਾਧ ਸੰਗਤ ਜੀ ਗੋਲਿਆਂ ਤੋਂ ਵੱਧ ਨੁਕਸਾਨ ਕੀਤਾ। ਦੰਦ ਪੀ ਪੀ ਕੇ ਲਹੂ ਕੱਢ ਲਏ ਕਈਆਂ ਨੇ, ਥੁੱਕਦੇ ਫਿਰਦੇ ਆ। ਕਹਿੰਦੇ ਉਹ ਇੰਨਾ ਨਹੀਂ ਸੀ ਪਤਾ, ਅਸੀਂ ਤੇ ਕੜਾਹ ਖਾਣੀ ਸਮਝਦੇ ਸੀ। ਮਹਾਰਾਜ ਨੇ ਗਿਣਤੀ ਦੇ ਸਿੱਖ ਹੀ ਘੱਲੇ, ਉਹਨਾਂ ਨੇ ਡੱਕੇ ਪਾਤੇ। ਪਰ ਗੁਰਮੁਖ ਪਿਆਰੇ ਉਧਰ ਦੂਜਾ ਪਾਸਾ ਵੇਖਣ ਵਾਲਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀ ਬੱਚੀ ਦਾ ਵਿਆਹ ਜੇ, ਆਨੰਦ ਕਾਰਜ ਜੇ, ਤੇ ਮਹਾਰਾਜ ਨੂੰ ਕਹਿਣ ਲੱਗੇ ਸਿੱਖ, ਕਹਿੰਦੇ ਮਹਾਰਾਜ ਬਰਾਤ ਨੂੰ ਰੋਕ ਦਈਏ, ਮੱਲੇ ਪਿੰਡ ਤੋਂ ਆ ਜਾਣੀ ਆ ਮਹਾਰਾਜ, ਉਹ ਸਾਧੂ ਜੀ ਧਰਮਾਂ ਜੀ ਉਹ ਤੇ ਤੁਰੇ ਹੋਏ ਆ। ਮਹਾਰਾਜ ਕਹਿੰਦੇ ਨਹੀਂ, ਧੀ ਦਾ ਡੋਲਾ ਵੀ ਤੋਰਾਂਗੇ ਤੇ ਪੂਤਰੇ ਖਾਨਾਂ ਦੇ ਮੂੰਹ ਵੀ ਮੋੜਾਂਗੇ, ਦੋਏ ਕੰਮ ਕਰਾਂਗੇ। ਲਓ ਖਾਲਸਾ ਜੀ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਮੀਰੀ ਪੀਰੀ ਵਾਲੇ ਪਾਤਸ਼ਾਹ, ਸੱਚੇ ਪਾਤਸ਼ਾਹ ਕਹਿੰਦੇ ਏਦਾਂ ਕਰੋ, ਪਰਿਵਾਰ ਨੂੰ ਕੱਢੀਏ। ਸਾਰਾ ਪਰਿਵਾਰ ਰਾਮਸਰ ਕੋ ਇਕੱਠਾ ਹੋ ਗਿਆ। ਜਦੋਂ ਵੇਖਿਆ ਬੀਬੀ ਵੀਰੋ ਤਾਂ ਆਈ ਨਹੀਂ। ਮਹਾਰਾਜ ਕਹਿੰਦੇ ਉਹ ਮਾਤਾਵਾਂ ਕਹਿਣ ਲੱਗੀਆਂ ਜੀ ਅਸੀਂ ਸੋਚਿਆ ਉਹਨਾਂ ਨਾਲ, ਉਹਨਾਂ ਕਿਹਾ ਉਹਨਾਂ ਨਾਲ। ਫੇ ਹੁਣ ਸਿੰਘੇ ਤੇ ਬਾਬਕ ਨੂੰ ਘੱਲਿਆ। ਇਹ ਜਿਹੜਾ ਭਾਈ ਬਾਬਕ ਹੈ ਨਾ, ਇਹ ਚੋਟੀ ਦਾ ਰਬਾਬੀ ਵੀ ਆ, ਢਾਡੀ ਵੀ ਆ ਤੇ ਜਰਨੈਲ ਵੀ ਆ, ਤੇਗਾਂ ਵੀ ਵੱਧ ਵੱਧ ਕੇ ਮਾਰਦਾ। ਇਹ ਗੁਰੂ ਕੀ ਕਿਰਪਾ, ਜਿਹਦੇ ਕੋਲੋਂ ਜੋ ਮਰਜ਼ੀ ਕਰਵਾ ਲੈ, ਢੱਡਾਂ ਤੇ ਹੀ ਨਿਰਭਰ ਨਹੀਂ, ਜੰਗ ਵੀ ਲੜਵਾ ਸਕਦਾ। ਇਹ ਗੁਰੂ ਕੀ ਕਿਰਪਾ ਹੈ। ਖੈਰ ਸੰਗਤ ਜੀ, ਇਹ ਗਏ ਬੀਬੀ ਵੀਰੋ ਨੂੰ ਲੈ ਕੇ ਤੁਰੇ ਆਉਂਦੇ ਆ। ਰਾਹ 'ਚ ਕੀ ਵੇਖਦੇ, ਇੱਕ ਵੱਡਾ ਜਥਾ ਦਰਬਾਰ ਸਾਹਿਬ ਦੇ ਵਿੱਚ ਘੁੰਮਦਾ, ਸਣੀ ਜੁੱਤੀਆਂ, ਜਿਵੇਂ ਉੱਨੀ ਸੌ ਚੁਰਾਸੀ ਚ ਬੀੜੀਆਂ ਸਿਗਰਟਾਂ ਤੇ ਪੀਂਦੇ ਵੇਖੇ ਗਏ ਸਾਧ ਸੰਗਤ ਜੀ। ਔਰ ਕਹਿ ਰਹੇ ਸੀ, ਔਰ ਇੱਕ ਹੋਰ ਸੁਣਿਓ, ਉਹ ਜਿਹੜੀ ਲక్ష్ਮੀ ਕਾਂਤਾ ਜੀ ਏ, ਕੱਲੇ ਲੱਡੂ ਹੀ ਨਹੀਂ ਵੰਡੇ ਇਹ ਜਨਸੰਘੀਆਂ ਨੇ, ਉਸ ਜਨਾਨੀ ਨੇ ਬੀੜੀਆਂ ਦੇ ਬੰਡਲ, ਸਿਗਰਟਾਂ ਦੇ ਪੈਕਟ ਲਿਆ ਲਿਆ ਕੇ ਫੌਜੀਆਂ ਨੂੰ ਦਿੱਤੇ ਵੀ ਪੀਓ ਇੱਥੇ, ਔਰ ਪੀਂਦੇ ਰਹੇ। ਛੋਲੇ ਹੋਰ ਕਈ ਪਦਾਰਥ ਪੂਰੀਆਂ ਉਹਨਾਂ ਨੂੰ ਖਵਾਉਂਦੇ ਵੇਖੇ ਗਏ। ਇਤਿਹਾਸ ਤਾਂ ਹਰਾਉਂਦਾ ਫੇ ਚੁੰਡੇ ਵੀ ਜਾਂਦੇ ਨੇ। ਖੈਰੇ ਬਰਗਾੜੀ ਸਾਹਿਬ ਕੰਮ ਕਰਨਗੇ, ਮੈਂ ਇਹਨੂੰ ਹੀ ਅੱਗੇ ਕਰਾਂ। ਆ ਲੋ ਛੰਦ ਏ, ਇਹਦੇ ਵਿੱਚ ਦੋਏ ਪੱਖ ਆ ਜਾਣੇ ਨੇ। ਤੇ ਮਹਾਰਾਜ ਬੀਬੀ ਵੀਰੋ ਤੇ ਪਹੁੰਚ ਗਈ ਮਹਾਰਾਜ ਕੋ। ਮਹਾਰਾਜ ਕਹਿੰਦੇ ਪਰ ਸਿੱਖੋ, ਇੱਕ ਮੇਰਾ ਸੁਨੇਹਾ ਦੇ ਦਿਓ, ਪੱਲੂ ਫੇਰ ਦਿਓ ਇਲਾਕੇ 'ਚ, ਮੈਨੂੰ ਲੋੜ ਆ ਹੁਣ ਸਿਰਾਂ ਦੀ, ਮੈਨੂੰ ਲੋੜ ਆ ਯੋਧਿਆਂ ਦੀ। ਬਾਬਾ ਬਿਧੀ ਚੰਦ ਜੀ ਲਿਆ ਆਪਣੇ ਵਾਲੇ ਹੁਣ। ਬਾਬਾ ਬਿਧੀ ਚੰਦ ਸਾਹਿਬ ਜੀ ਬੜੀ ਵੱਡੀ ਕਿਰਪਾ ਸਾਧ ਸੰਗਤ ਜੀ, ਗੁਰੂ ਕੇ ਵੱਡੇ ਵਾਰ, ਵੱਡੀਆਂ ਰਹਿਮਤਾਂ ਵਾਲੇ। ਹੁਣ ਸ਼ੈਲ ਸ਼ਬੀਲੇ ਮਾਝੇ ਦੇ ਮਝੈਲ ਐ ਸੱਤ ਸੱਤ ਫੁੱਟੇ ਉਹ ਵੀ ਛਾਲਾਂ ਮਾਰ ਕੇ ਆ ਗਏ। ਹੁਣ ਮਹਾਰਾਜ ਨੇ ਜਿਹੜਾ ਉਦੋਂ ਐਲਾਨ ਕਰਵਾਇਆ, ਇਹੀ ਐਲਾਨ ਸੰਤ ਜਰਨੈਲ ਸਿੰਘ ਜੀ ਨੇ ਵੀ ਕੀਤਾ। ਬਾਬਾ ਜੀ, ਬਾਬਾ ਨਾਗਰ ਸਿੰਘ ਜੀ ਦੀ ਬੜੀ ਵੱਡੀ ਕੁਰਬਾਨੀ ਆ ਸਾਧ ਸੰਗਤ ਜੀ। ਇਹਨਾਂ ਨੇ ਬੜੀ ਕੁੱਟ ਖਾਧੀ ਪੁਲਿਸ ਦੀ, ਪੈਣੀਆਂ ਹੋਰ ਦੇ ਉੱਪਰ ਪੈ ਕੇ ਆਪ ਖਾਧੀਆਂ। ਇੱਥੇ ਹੀ ਬਸ ਨਹੀਂ, ਸ਼ਸਤਰਾਂ ਵਾਸਤੇ ਬੜੇ ਚੱਲੇ ਜਥੇਬੰਦੀ ਦੇ ਬੜੇ ਵੱਡੇ ਸਿੰਘ ਨੇ। ਗੁਰੂ ਕਿਰਪਾ ਕਰੇ, ਜਥੇਬੰਦੀ ਤੋਂ ਵੱਡਾ ਕੋਈ ਨਹੀਂ ਹੁੰਦਾ, ਪੰਥ ਤੋਂ ਵੱਡਾ ਕੋਈ ਨਹੀਂ। ਪਰਿਵਾਰ ਆਪੋ ਆਪਣੀ ਜਗ੍ਹਾ ਹੁੰਦੇ ਆ, ਯਾਦ ਰੱਖਿਓ, ਪੰਥ ਪ੍ਰਥਮ ਹੈ। ਇਹ ਸੱਚਾ ਪੰਥ ਉਹ ਸੱਚੇ ਦਾ ਨਹੀਂ ਮਰ ਸਕਦਾ, ਨਹੀਂ ਮਿਟ ਸਕਦਾ, ਨਹੀਂ ਮਰ ਸਕਦਾ, ਲੱਖ ਝੱਖੜ ਝੁੱਲ ਜੇ ਇਸ ਉੱਤੇ ਕੋਈ ਦਾ ਵਾਲ ਵਿੰਗਾ ਵੀ ਨਹੀਂ ਕਰ ਸਕਦਾ।
ਸੱਚ ਨਹੀਂ ਮਿਟ ਸਕਦਾ।
ਇਹ ਦੁੱਕੜਾਂ ਤਿਕੜਾਂ ਨੇ ਕਿਸੇ ਨੇ ਕੀ ਕਰਨਾ, ਵੱਡੇ ਵੱਡੇ ਮਾਰਦੇ ਮੁੱਕ ਗਏ। ਕਈਆਂ ਦੀਆਂ ਫੱਟੀਆਂ ਪੋਚੀਆਂ ਗਈਆਂ, ਪੋਚੀਆਂ ਜਾਣਗੀਆਂ। ਲਓ ਮੇਰਾ ਮਨ ਕਰਦਾ ਵੀ ਇਹ ਛੰਦ ਨਾ ਛੱਡਾਂ, ਵਾਰ ਕਹਿ ਦਿਆਂਗੇ ਹੱਲੇ ਨਾਲ ਹੀ ਕਹਿਣ ਰਹਿਣਾ ਟਾਈਮ 'ਚ ਹੀ ਆ, ਕਿਉਂਕਿ ਬੜਾ ਸੁਹਾਵਣਾ ਜਿਹਾ ਆਨੰਦ ਬਣਿਆ। ਲਓ ਮਹਾਰਾਜ ਸੱਚੇ ਪਾਤਸ਼ਾਹ ਦਾ ਸੁਨੇਹਾ ਅੱਜ ਵੀ ਇਹ ਖਾਲਸਾ ਜੀ, ਇਹ ਸਦਾ ਹੀ ਰਹਿਣਾ। ਉਹ ਸੁਨੇਹਾ ਕੀ ਆ? ਆ ਲਓ ਸੁਣਿਓ ਪ੍ਰੇਮ ਨਾਲ, ਛੰਦ ਕਵੀਸ਼ਰੀ ਚ ਕਹਿ ਰਹੇ ਆ।
ਸਿੱਖ ਸ਼ੇਰ ਜਵਾਨੋ ਏ, ਵੀਰੋ ਬਲਵਾਨੋ ਏ, ਸਿੱਖ ਸ਼ੇਰ ਜਵਾਨੋ ਏ, ਵੀਰੋ ਬਲਵਾਨੋ ਏ।
ਹੱਥੀ ਆਸਮਾਲੋ ਗੁਰ ਛੇਵਾਂ ਕਹਿ ਚੱਲਿਆ, ਸੂਰਮਿਓ ਉੱਠੋ
ਵਾਹ।
ਹਰਿਮੰਦਰ ਢਹਿ ਚੱਲਿਆ। ਸੂਰਮਿਓ ਉੱਠੋ ਓਏ, ਹਰਿਮੰਦਰ ਢਹਿ ਚੱਲਿਆ।
ਆ ਦਿੱਲੀ ਦੇ ਤਰਕਸ਼ ਤੋਂ ਕਿਸੇ ਤੀਰ ਚਲਾਏ ਨੇ, ਗੁਰੂ ਰਾਮਦਾਸ ਜੀ ਦੇ ਸੀਨੇ ਨੂੰ ਆਏ ਨੇ।
ਹੋ ਗੁਰੂ ਅਰਜਨ ਦੇਵ ਦੀਆਂ ਸੁਖਮਨੀਆਂ ਸਾੜਨ ਲਈ,
ਲਾਹੌਰ ਵਾਲਿਆਂ ਨੇ ਲਾ ਫੇਰ ਤਪਾਏ ਨੇ।
ਅੰਮ੍ਰਿਤ ਦੇ, ਅੰਮ੍ਰਿਤ ਦੇ, ਅੰਮ੍ਰਿਤ ਦੇ ਸਰਵਰ ਦਾ ਘੁੱਟ ਭਰਨੋਂ ਰਹਿ ਚੱਲਿਆ।
ਸੂਰਮਿਓ ਉੱਠੋ, ਹਰਿਮੰਦਰ ਢਹਿ ਚੱਲਿਆ।
ਤੈ ਚੱਲਿਆ
ਸੂਰਮਿਓ ਉੱਠੋ, ਹਰਿਮੰਦਰ ਢਹਿ ਚੱਲਿਆ।
ਹਰਮੰਦਰ ਤੈ
ਹਰ ਗੋਬਿੰਦ ਸਾਹਿਬ ਦੀਆਂ ਸ਼ਮਸ਼ੀਰਾਂ ਦਾ ਕਹਿਣਾ, ਅਕਾਲ ਦੇ ਤਖਤ ਦੀਆਂ ਤਸੀਰਾਂ ਦਾ ਕਹਿਣਾ।
ਓਏ ਧਰਮ ਦੀ ਰਾਖੀ ਲਈ ਅਣਖੀਲੇ ਬਣ ਜਾਵੋ, ਓਏ ਧਰਮ ਦੀ ਰਾਖੀ ਲਈ ਅਣਖੀਲੇ ਬਣ ਜਾਵੋ।
ਸਾਡੇ ਭੰਜਨ ਵੱਡ ਜੋਧੇ ਪੰਜ ਪੀਰਾਂ ਦਾ ਕਹਿਣਾ, ਸੂਰਮਿਓ ਉੱਠੋ।
ਗੈਰਤ ਦਾ ਗੈਰਤ ਦਾ ਸੂਰਜ ਕਿਉਂ
ਅੱਜ ਨੀਵਾਂ ਲੈ ਚੱਲਿਆ।
ਸੂਰਮਿਓ ਉੱਠੋ, ਹਰੀ ਮੰਦਰ ਢਹਿ ਚੱਲਿਆ। ਸੂਰਮਿਓ ਉੱਠੋ ਓਏ, ਹਰੀ ਮੰਦਰ ਢਹਿ ਚੱਲਿਆ।
ਹਰਮੰਦਰ ਢਹਿ ਚੱਲਿਆ,
ਪਰ ਕਰਮਾਂ ਵਿੱਚ ਕੋਈ ਖਾਵੀੜੇ ਥੁੱਕਦਾ ਏ, ਕੋਈ ਗੁਰੂ ਕੇ ਮਹਿਲ ਵਿੱਚੋਂ ਪਿਆ ਵਸਤਾ ਲੁੱਟਦਾ
ਓਹੋ ਪਿਆ ਬਸ।
ਤੱਕ ਹੋਈ ਬੇਅਦਬੀ ਨੂੰ ਮੇਰਾ ਅੰਦਰ ਧੁਖਦਾ ਏ, ਜ਼ਾਲਮ ਨੂੰ ਸੋਧਣ ਲਈ ਹੁਣ ਕਿਹੜਾ ਉੱਠਦਾ ਏ।
ਏ। ਗੁਰੂ ਅਰਜੁਨ ਦੇਵ ਦੀਆਂ ਕੋਈ ਯਾਦਾਂ ਲੈ ਚੱਲਿਆ।
ਸੂਰਮਿਓ ਉੱਠੋ, ਹਰੀ ਮੰਦਰ ਢਹਿ ਚੱਲਿਆ।
ਹਰਮੰਦਰ ਢਹਿ ਚੱਲਿਆ ਸੂਰਮਿਓ ਓਏ,
ਸੂਰਮਿਓ ਉੱਠੋ ਓਏ, ਹਰ ਮੰਦਰ ਢਹਿ ਚੱਲਿਆ। ਹੋ ਹੋ।
ਖਾਲਸਾ ਜੀ, ਖਾਲਸਾ ਕਾਲਜ ਉਹ ਲਾਲ ਰੰਗ ਦਾ ਨਾ, ਆ ਸ਼ਹੀਦਾਂ ਦੇ ਲਹੂ ਦੀ ਲਾਲੀ ਆ। ਇਹ ਯੁੱਧ ਉੱਥੇ ਲੜਿਆ ਗੁਰੂ ਕੇ ਲਾਲਾ। ਬੜੀ ਵੱਡੀ ਗਿਣਤੀ ਲਓ, ਫੌਜਾਂ ਹੋ ਗਈਆਂ ਇਕੱਠੀਆਂ, ਇੱਕ ਪਾਸੇ ਵੈਰੀ, ਇੱਕ ਪਾਸੇ ਗੁਰੂ ਕੇ ਲਾਲ। ਚੜਿਆ ਦਿਨ, ਉਧਰੋਂ ਅੱਲਾਹੂ ਅਕਬਰ ਯਾ ਅਲੀ ਅਲੀ ਦੇ ਨਾਰੇ ਵੱਜਦੇ ਆ, ਇੱਧਰ ਵੱਜੀਆਂ ਨਗਾਰਿਆਂ ਦੇ ਉੱਤੇ ਚੋਪਾਂ। ਜਦੋਂ ਕੰਨ ਨਨ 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 ਕਰਦੇ ਵੱਜ ਗਏ ਨਗਾਰੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ ਸਾਹਿਬ, ਬਾਬਾ ਤੋਤਾ ਜੀ, ਬਾਬਾ ਤਲੋਕਾ ਜੀ, ਬਾਬਾ ਨਾਲਾ ਜੀ, ਗੁਰਮੁਖ ਪਿਆਰਿਓ ਬਾਬਾ ਨਿਹਾਲਾ ਜੀ, ਬਾਬੇ ਜੇਠੇ ਵਰਗੇ, ਬਾਬੇ ਪੈੜੇ ਮੋਖੇ, ਉਹ ਗੁਰੂ ਕੇ ਲਾਲ ਕੱਲਾ ਕੱਲਾ ਬੱਬਰ ਸ਼ੇਰ, ਐਡੇ ਯੋਧੇ, ਐਡੇ ਜਰਨੈਲ, ਐਨੇ ਸੋਹਣੇ, ਜਿਨ੍ਹਾਂ ਨੂੰ ਚਾਓ ਹੈ ਮੋਹੇ ਮਰਨੇ ਕਾ
ਚਾਉ ਹੈ।
ਚਾਹ ਚੜਿਆ ਹੋਇਆ ਵੀ ਮਰੀਏ। ਤੇ ਜਦੋਂ ਹੋਇਆ ਵੀ ਹੁਣ ਯੁੱਧ ਸ਼ੁਰੂ ਹੋਣਾ, ਤੇ ਬਾਬਾ ਭਾਨੂ ਜੀ ਸਭ ਤੋਂ ਪਹਿਲਾਂ ਉਹ ਆਏ, ਕਹਿੰਦੇ ਮਹਾਰਾਜ ਸਭ ਤੋਂ ਪਹਿਲਾਂ ਮੈਦਾਨੇ ਜੰਗ ਵਿੱਚ ਮੈਨੂੰ ਘੱਲੋ। ਯੁੱਧ ਪਹਿਲਾ ਤੇ ਸਭ ਤੋਂ ਪਹਿਲਾਂ ਬਾਬਾ ਭਾਨੂ ਜੀ ਜੰਗ ਨੂੰ ਤਿਆਰ ਹੋਏ। ਔਰ ਸਾਧ ਸੰਗਤ ਜੀ, ਇੰਨਾ ਤਕੜਾ ਲੜਿਆ ਨਾ ਬਾਬਾ ਭਾਨੂ, ਉਹ ਪਿੱਛੇ ਨੂੰ ਹਟਣ ਤੇ ਪਿੱਛੋਂ ਬੁਰਾ ਭਲਾ ਕਹਿਣ, ਓਏ ਓਏ ਆਹ ਨਹੀਂ ਸੰਭਿਆ ਜਾਂਦਾ ਗੁਰੂ ਕਾ ਸਿੱਖ, ਤੇ ਗੁਰੂ ਨੂੰ ਕਿੱਥੋਂ ਡੱਕੋਗੇ ਓਏ, ਅੱਗੇ ਹੋਵੋ। ਤੇ ਜਿਹੜਾ ਅੱਗੇ ਹੋਇਆ ਉਹ ਝਟਕ ਦਿੱਤਾ। ਬਾਬੇ ਭਾਨੂ ਨੇ ਸਮਝ ਵਰਗੇ ਕਰ ਕਰ ਕੇ ਡੱਕਰੇ ਕਰ ਕਰ ਕੇ ਸੁੱਟ ਦਿੱਤੇ। ਜੇ ਇੱਧਰ ਨੂੰ ਪੈਂਦਾ ਉੱਧਰ ਨੂੰ ਪੈਂਦਾ, ਢੇਰੀਆਂ ਹੀ ਲਾਉਂਦਾ ਜਾਂਦਾ। ਉਹਦੀ ਤੇਗ ਐ ਦੀ ਆਓ ਆਓ ਦੀ ਆਓ, ਨੱਚਦੀ ਟੱਪਦੀ ਚੱਲੀਆਂ ਪਾਮਦੀ, ਕਈਆਂ ਨੂੰ ਝਟਕਦੀ, ਕਈਆਂ ਨੂੰ ਵੱਢਦੀ, ਕਈਆਂ ਨੂੰ ਟੁੱਕਦੀ, ਕਈਆਂ ਨੂੰ ਮਾਰਦੀ, ਕਈਆਂ ਨੂੰ ਡੋਬਦੀ, ਕਈਆਂ ਨੂੰ ਤਾਰਦੀ। ਤੇਗ ਚੱਲਦੀ ਭਾਨੂ ਸਿਪਾ ਸਲਾਰ ਦੀ।
ਸਲਾਰ
ਕਹਿੰਦੇ ਖਿੱਚੀ ਜਦੋਂ ਤੇਗ ਭਾਨੂ ਨੇ ਮਿਆਨ ਵਿੱਚੋਂ ਲਾਈ ਜਾਂਦੀ, ਢੇਰ ਵੇਖੋ ਜ਼ਾਲਮਾਂ ਦੀ ਕੱਟ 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 ਸੁੱਟਦੀ ਆ, ਵੱਡੇ ਵੱਡੇ ਸੂਰਿਆਂ ਨੂੰ ਲੱਗਦੀ, ਫਟ ਫਟ ਕਰਦੇ ਰੱਬ ਚੜ ਧਰਤੀ ਤੇ ਬਿਜਲੀ ਦਿਮਾਗ ਕੰਮ ਕਰਦੀ ਆ, ਚੱਟ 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 ਕਰਦੀ ਆ, ਅੱਗੇ ਨੂੰ ਵੱਧਦੀ ਆ ਵੈਰੀ ਤਾਈਂ।
ਕਰਦੀ ਆ ਚੀਰ ਚੀਰ ਫਟ ਫਟ ਆਖਦੀ ਆ ਚੱਲ ਪਿੱਛੇ ਹਟ ਹਟ,
ਹਟ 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 ਕਹਿੰਦੇ ਹਟਾਈ ਦਿੰਦੇ, ਸੱਚਮੁੱਚ ਚੱਲਦੀ ਦੀ ਆਉਂਦੀ ਆਵਾਜ਼ ਪਈ ਖਟ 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 ਚੱਲ ਚੱਲ ਬੈਰੀਆਂ ਦਿਲ ਵੇਖੋ ਰੱਤ ਪਿੰਡ ਭੂਤ ਤੇ ਗੱਟ ਗੱਟ ਪਿੰਡ ਰੱਤ ਖੂਨ ਦੇ ਬਗਾਏ ਬੈਣ ਕੋਮਲ ਲੜਨ ਸੂਰੇ।
ਪੇ ਪੈ ਗੱਟ ਕੱਟ ਆ ਜੰਗ ਵਿੱਚ ਡਟ ਡਟ
ਓਏ ਉੱਥੇ ਦਗੜ ਦਗੜ ਕੋੜੇ ਭਾਈ ਦੇ ਮੈਦਾਨ ਵਿੱਚ ਧੜਕ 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 ਧੜ ਤੋਪਾਂ ਪਟਕ ਪਟਕ ਪੈਂਦੇ ਸੂਰਮੇ ਜ਼ਮੀਨ ਉੱਤੇ ਖਟਕ ਖਟਕ ਤੇ ਖਟਕ ਖਟਕ ਤੇਗਾਂ ਝਟਕ ਝਟਕ ਝਟਕਾਈ ਦਲ ਬੈਰੀਆਂ ਤੇ ਅਟਕ ਅਟਕ ਜਾਨ ਅਟਕ ਅਟਕ ਜਾਨ ਅਟਕ ਅਟਕ ਜਾਨ
ਤੋਪਾਂ ਚੱਲੀਆਂ, ਢਾਲਾਂ ਉੱਤੇ ਖੱਲੀਆਂ, ਆ ਲਵਾਂ ਉੱਤੇ ਖੱਲੀਆਂ,
ਫੜਕ ਫੜਕ ਪਰ ਪ੍ਰਾਣ ਪੰਛੀ ਉੱਡ ਚੱਲੇ ਧੜਕ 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 ਛਾਤੀਆਂ ਕਹਿੰਦੇ ਕਹਾਉਂਦੇ ਉੱਥੇ ਮੈਦਾਨੇ ਜੰਗ ਦੇ ਵਿੱਚ ਜਦੋਂ ਵੇਖਿਆ ਵੀ ਭਾਈ ਭਾਨੂ ਨਹੀਂ ਆਉਂਦਾ ਕਾਬੂ, ਉਹਨੂੰ ਸਾਰੇ ਪੈ ਗਏ, ਟੁੱਟ ਗਏ।
ਫਟ ਚਲੀਆਂ।
ਸਿੱਖਾਂ ਕਿਹਾ ਓਏ ਆਹ ਕੋਈ ਯੋਧੇ, ਓਏ ਕੱਲੇ ਨਾਲ ਕੱਲੇ ਨੂੰ ਲੜਨ ਦਾ ਮੁਕਾਬਲਾ ਸੀ। ਖੈਰ ਯੁੱਧ ਲੜਦਿਆਂ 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 ਜਦੋਂ ਬਹੁਤੇ ਜਰਨੈਲ ਝਟਕੇ ਗਏ, ਰਹਿ ਗਏ ਤਿੰਨ। ਮੁਖਲਿਸ, ਮੈਂ ਨੇੜੇ ਗੱਲ ਕਰਨ ਲੱਗਾ, ਯੁੱਧ ਬੜਾ ਵੱਡਾ ਹੈ। ਮੁਖਲਿਸ ਖਾਨ ਔਰ ਸਾਧ ਸੰਗਤ ਜੀ ਦਦਾਰ ਅਲੀ, ਔਰ ਤੀਜਾ ਜਿਹਦੇ ਨਾਲ ਬਾਬਾ ਬਿਧੀ ਚੰਦ ਸਾਹਿਬ ਨੇ ਯੁੱਧ ਲੜਨਾ। ਇਹ ਜਦੋਂ ਰਹਿ ਗਏ ਨਾ ਤਿੰਨੇ ਹੀ, ਤੇ ਜਿਹੜਾ ਦਦਾਰ ਅਲੀ ਸੀ ਨਾ, ਇਹ ਬਾਬਾ ਉੱਚਾ ਲੰਬਾ ਪਠਾਨ, ਤੇ ਮਹਾਰਾਜ ਕਹਿੰਦੇ ਪੈਂਦੇ ਖਾਂ ਇੱਥੇ ਸੀ। ਕਹਿੰਦੇ ਪੈਂਦੇ ਖਾਨ ਕੀ ਵਿਚਾਰ ਏ? ਕਹਿੰਦੇ ਮਹਾਰਾਜ ਲਈ ਤਾਂ ਮੈਂ ਬਾਹਲਾ, ਸੱਚੇ ਪਾਤਸ਼ਾਹ ਆਖੋ ਤੇ ਤਿੰਨਾਂ ਨੂੰ ਹੀ ਲੈ ਲਾਂ ਕਲਾਵੇ 'ਚ। ਪੈਂਦਾ ਬਹੁਤ ਤਕੜਾ ਸੀ। ਇੱਥੋਂ ਤੱਕ ਲਿਖਿਆ ਸਣੀ ਅਸਵਾਰ ਘੋੜੇ ਨੂੰ ਚੱਕ ਕੇ ਫੜਕਦਾ ਧੌਣਾ ਹੀ ਤੋੜ ਦਿੰਦਾ। ਮਾਲੀ ਭਿੜਦੇ ਸਾਨ ਐ ਸਿੰਗਾਂ ਤੋਂ ਫੜ ਕੇ ਐ ਹਟਾਉਂਦਾ ਸੀ, ਐਡੀ ਉਹ ਚ ਜਾਨ ਸੀ। ਸਿੱਕਾ ਜਿੱਦਾਂ ਦਾ ਮਰਜ਼ੀ ਦੇ ਦਿਓ, ਉਹਦੇ ਤੇ ਐ ਗੂਠਾ ਫੇਰ ਦਿੰਦਾ ਨਾ। ਵਿੱਦਿਆ ਤੇ ਮਹਾਰਾਜ ਨੇ ਦਿੱਤੀ। ਇੱਕ ਦਿਨ ਕਹਿੰਦਾ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਜ਼ੋਰ ਨਹੀਂ ਕਿਸੇ ਕੋਲ ਹੁੰਦਾ ਹੁਣ। ਮਾਲਾ ਖਾੜਾ ਜਿੱਥੇ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਬੁਰਜ ਆ ਨਾ, ਉੱਥੇ ਹੀ ਕਹਿੰਦਾ ਮੇਰਾ ਜ਼ੋਰ ਨਹੀਂ ਕਿਸੇ ਤੋਂ ਕਰਾ ਹੁੰਦਾ। ਮਹਾਰਾਜ ਕਹਿੰਦੇ ਪੈਂਦੇ ਅਸੀਂ ਕਰਾਇਆ ਕਰੀਏ। ਕਹਿੰਦਾ ਲੋ ਮਹਾਰਾਜ ਆਪਾਂ ਤੇ ਪੇ ਪੋਤਿਆਂ। ਮਹਾਰਾਜ ਕਹਿੰਦੇ ਚੱਲ ਅੱਜ ਨਹੀਂ ਕਿਤੇ ਜ਼ੋਰ ਤੇਰੇ ਸਾਨੂੰ ਹੀ ਕਰਾਉਣੇ ਪੈਣੇ ਆ। ਰਮਜ ਨਹੀਂ ਸਾਂਭਿਆ ਤੇ ਕਰਾਵਾਂਗੇ, ਹਾਲੇ ਨਹੀਂ ਅਟਕਲਾ। ਔਰ ਸਾਧ ਸੰਗਤ ਜੀ ਇਹ ਨਹੀਂ ਵੀ ਇਹ ਤੋਂ ਤਕੜਾ ਕੋਈ ਨਹੀਂ ਸੀ, ਤਕੜੀ ਤਾਂ ਗੁਰੂ ਕੀ ਬਖਸ਼ਿਸ਼ ਆ। ਤੇ ਜਦੋਂ ਪੈਂਦੇ ਨਾਲ ਯੁੱਧ ਹੁੰਦਾ, ਬਾਬਾ ਬਿਧੀ ਚੰਦ ਸਾਹਿਬ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਲਤ ਮਲਤ ਬੋਲਿਆ ਤੇ ਬਾਬਾ ਜੀ ਬਾਬੇ ਬਿਧੀ ਚੰਦ ਜੀ ਨੇ ਨੈਣਾਂ ਨਾਲ ਹੀ ਵੇਖਿਆ। ਬਾਬਾ ਜੀ ਨੇ ਬਾਬਾ ਜੀ ਨੂੰ ਮਾੜਾ ਐਂ ਕੀਤਾ, ਮਾਰਾ ਵੀ ਕਰਦੇ ਸਮਝਾਉਣਾ ਹੀ ਹੁੰਦਾ, ਹੋਰ ਕਿਤੇ ਏਦਾਂ ਥੋੜਾ ਵੀ ਡਾਂਗ ਫੜ ਕੇ ਲੈ ਮਾਰ ਇਹਦੇ। ਮਹਾਰਾਜ ਨੇ ਕਿਹਾ ਬਾਬਾ ਜੀ ਕਰ ਦਿਓ, ਦੇ ਦਿਓ ਪ੍ਰਸ਼ਾਦ। ਤੇ ਬਾਬੇ ਬਿਧੀ ਚੰਦ ਨੇ ਕੁੱਟ-ਕੁੱਟ ਕੇ ਬੱਖੀਆਂ ਅੰਦਰ ਪਾਤੀਆਂ ਸੀ, ਇੰਨਾ ਕੁੱਟਿਆ ਨਾ।
ਸੱਚ ਹੈ।
ਫਿਰ ਉਸ ਤੋਂ ਬਾਅਦ ਚੌਥਾ ਜੰਗ। ਖੈਰ ਆ ਜਿਹੜਾ ਜੰਗ ਏ, ਇਹ ਪਹਿਲਾ ਪੈਂਦੇ ਨੇ ਦੀਦਾਰ ਮਾਰ ਦਿੱਤਾ। ਹੁਣ ਬਾਬੇ ਨੂੰ ਸੁਲਤਾਨ, ਬਾਬਾ ਸੁਲਤਾਨ ਬੇਗ ਕੱਢਦਾ ਗਾਲਾਂ ਬਾਬਾ ਬਿਧੀ ਚੰਦ ਜੀ ਨੂੰ। ਮਹਾਰਾਜ ਕਹਿੰਦੇ ਬਾਬਾ ਜੀ ਉਹ ਗੰਦ ਮੰਦ ਵਗਦਾ, ਤੁਸੀਂ ਕਹਿੰਦੇ ਨਹੀਂ ਕੁਝ। ਕਹਿੰਦੇ ਮਹਾਰਾਜ ਸਿਰ ਤੋਂ ਪੈਰਾਂ ਤਾਈਂ ਤਾਂ ਮੜੇ ਫਿਰਦੇ ਆ ਪਠਾਨ, ਕਹੀਏ ਕੀ? ਮਹਾਰਾਜ ਕਹਿੰਦੇ ਅਸੀਂ ਦਸੀਏ। ਕਹਿੰਦੇ ਹਾਂ ਮਹਾਰਾਜ ਕਰੋ ਕਿਰਪਾ। ਕਹਿੰਦੇ ਉਹ ਜਿਹੜੀ ਘੰਡ ਆ ਉਹਦੀ ਬਹੁਤ ਮੋਟਾ ਸੀ ਘੰਡ, ਕਈਆਂ ਦੀ ਘੰਡੀ ਬੜੀ ਐ ਬਾਹਰ ਨੂੰ ਹੁੰਦੀ ਨਾ ਵੱਡੀ ਸਾਰੀ। ਕਹਿੰਦੇ ਉਹਦੀ ਘੰਡੀ ਘਰੜ ਘਰੜ ਘੂੰ ਘੂੰ ਕੈਂ ਕੈਂ ਕਰੀ ਜਾਂਦੀ ਆ, ਕਰਵਾ ਦਿਓ ਕਹਿ ਕਹਿ। ਬਾਬਾ ਜੀ ਨੇ ਤੀਰ ਕੱਢਿਆ ਚੁਣਮਾ ਜਿਹਾ, ਸਰ ਕਰਦਾ ਛੱਡਦਾ, ਵੱਜਾ ਜਾ ਕੇ ਘੰਡ ਤੇ, ਇੱਥੇ ਵੱਜਾ ਤੇ ਇੱਥੇ ਕਿਹੜੇ ਸਰੀਏ ਬੀੜੇ ਕਿਤੇ ਆ ਧੌਣ ਜੀ ਲੈ ਗਏ, ਪਿੱਛੇ ਡਿੱਗ ਪਈ।
ਵਾਹ,
ਰਹਿ ਗਿਆ ਮੁਖਲਿਸ। ਮੁਖਲਿਸ ਕਹਿੰਦਾ ਮਹਾਰਾਜ ਭੁਲੇਖਾ ਨਾ ਖਾਇਓ ਵੀ ਇੰਨੇ ਕੀ ਆ, ਬੜੀ ਫੌਜ ਬੈਠੀ ਲਾਹੌਰ। ਮਹਾਰਾਜ ਕਹਿੰਦੇ ਤੂੰ ਵੀ ਭੁਲੇਖਾ ਨਾ ਖਾ ਲੈ ਵੀ ਆ ਇੰਨੇ ਕੀ ਹਾਲੇ ਬੜੇ ਬੈਠੇ ਆ ਪਿੱਛੇ, ਤੂੰ ਵੀ ਭੁਲੇਖਾ ਕੱਢ ਦੇ। ਕਹਿੰਦਾ ਮਹਾਰਾਜ ਸੁਲ੍ਹਾ ਕਰ ਲਈਏ। ਮਹਾਰਾਜ ਕਹਿੰਦੇ ਜਦੋਂ ਕਿਸੇ ਦੇ ਗਲ ਤੇਗਾਂ ਧੂ ਕੇ ਪੈ ਜਾਈਏ ਨਾ, ਫਿਰ ਸੁਲ੍ਹਾ ਨਹੀਂ ਹੁੰਦੀ ਹੁੰਦੀ। ਅਬਦਾਲੀ ਨੇ ਵੀ ਕਿਹਾ ਸੀ ਵੀ ਸੁਲ੍ਹਾ ਕਰੀਏ ਸਿੰਘਾਂ ਨੂੰ ਘੱਲੂਘਾਰੇ ਤੋਂ ਬਾਅਦ, ਤੇ ਉਹਨੇ ਇਹ ਗੱਲ ਕਹੀ ਸੀ, ਕਹਿੰਦੇ ਹੁਣ ਤੇਗਾਂ ਸੁਲ੍ਹਾ ਕਰਨਗੀਆਂ ਆ ਜੀ ਮੈਦਾਨੇ ਜੰਗ 'ਚ, ਹੁਣ ਮੈਦਾਨੇ ਜੰਗ ਦੇ ਵਿੱਚ ਵੇਖਾਂਗੇ। ਖੈਰ ਉਧਰੋਂ ਮੁਖਲਿਸ ਖਾਨ, ਇਧਰੋਂ ਗੁਰੂ ਹਰਗੋਬਿੰਦ ਸਾਹਿਬ। ਲਓ ਉਹ ਸਿੱਧੀ ਵਾਰ ਮੈਂ ਲੱਗਾ ਲਾਉਣ, ਕਿਉਂਕਿ ਵੀਰਾਂ ਨੇ ਆਪ ਜੀ ਨੂੰ ਨਿਹਾਲ ਕਰਨਾ। ਮੇਰੇ ਗੁਰੂ ਹਰਗੋਬਿੰਦ ਸਾਹਿਬ ਉਹ ਪੜਿਆ ਮਾਰੇ ਨੇ ਉਹ ਬੋਲਾ, ਇਹ ਬੋਲਾ ਹਰਗੋਬਿੰਦ ਕਾ। ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ,
ਪਕੜ ਹੱਥ ਸ਼ਮਸ਼ੀਰ।
ਓ ਮੇਰੀ ਪੀਰੀ ਦੇ ਮਾਲਕ ਬੰਦੀ ਛੋੜ ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਮੌਜਾਂ ਵਾਲੇ ਪਾਤਸ਼ਾਹ। ਕਹਿੰਦੇ ਓ ਮੁਖਲਿਸ ਤੇਰੀਆਂ ਦਿਲ ਦੀਆਂ ਦਿਲ ਦੇ ਵਿੱਚ ਨਾ ਰਹਿ ਜਾਣ, ਓ ਕਰ ਲਾ ਵਾਰ। ਜਦੋਂ ਕਹਿੰਦਾ ਕਰ ਲਾ ਵਾਰ, ਬੜਾ ਹੱਸਿਆ। ਕਹਿੰਦਾ ਐਵੇਂ ਹੀ ਦੋ ਤੇਗਾਂ ਪਾਈ ਫਿਰਦੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਯੁੱਧ ਨੀਤੀ ਦਾ ਭਈ ਮੇਰਾ ਵਾਰ ਕਿਤੇ ਐਵੇਂ ਜਾਣਾ। ਮਹਾਰਾਜ ਨੇ ਉੱਤੋਂ ਕਹਿਤਾ, ਕਹਿੰਦੇ ਇੱਕ ਨਹੀਂ ਜਾ ਤੈਨੂੰ ਤਿੰਨ ਦਿੱਤੇ। ਕਹਿੰਦਾ ਲੈ ਮੇਰਾ ਤਾਂ ਇੱਕੋ ਹੀ ਬੜਾ ਸੀ, ਹੁਣ ਤਿੰਨ। ਖੈਰ ਸੰਗਤ ਜੀ, ਹੁਣ ਮੁਖਲਿਸ ਖਾਨ ਉਧਰੋਂ ਵਗ ਜਾ ਮੁਖਲਿਸ ਖਾਨ, ਇਧਰੋਂ ਮੇਰੇ ਗੁਰੂ ਹਰਗੋਬਿੰਦ ਸਾਹਿਬ ਉਹ ਤੀਰ ਛੱਡਦਾ। ਤੇ ਮਹਾਰਾਜ ਕਹਿੰਦੇ ਇੱਕ ਅਸੀਂ ਵੀ ਛੱਡੀਏ, ਤੈਂ ਤੇ ਤੀਰ ਚੱਲਾ ਸਾਡੇ ਵੱਲ ਦਾ ਵੀ ਸਵਾਦ ਦੇਖ ਲਾ।
ਆਹਾ,
ਕਹਿੰਦੇ ਹਰਗੋਬਿੰਦ ਗੁਰਬਲੀ ਸੂਰਮਾ ਫੜ ਕੇ ਤੀਰ ਕਮਾਨ,
ਜਦੋਂ ਰਣ ਗੱਜਿਆ
ਥਰ ਥਰ ਕੰਬੀ ਫੌਜ ਦੁਸ਼ਟ ਦੀ ਕੰਨ ਨਾ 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 ਜਦੋਂ
ਨਗਾਰਾ ਵੱਜਿਆ,
ਨਗਾਰਾ ਵੱਜਿਆ
ਕੰਬ ਰਹੇ ਸਭ ਤੀਰ ਵੇਖ ਕੇ ਪਤਾ ਨਹੀਂ ਕੀ ਕਰ ਦੇਣਾ ਸ਼ਮਸ਼ੀਰ ਨੇ। ਚਾਰ ਕਮਾਨੋਂ ਜਦੋਂ ਛੱਡਿਆ ਜ਼ਾਲਮ ਚੁਣ ਚੁਣ ਮਾਰੇ ਗਿਆ ਗੁਰਾਂ ਤੋਂ ਲੈ ਮਨਜ਼ੂਰੀ ਵਿੱਚ ਦਿਲਾਂ ਦੇ ਫਿਰੇ ਪਿਆ ਸਰ ਰਾਤ ਦਾ।
ਗੁਰਾਂ ਦੇ ਤੀਰ ਨੇ
ਐਵੇਂ ਹੀ ਆ ਕੇ ਜੰਗ ਛੇੜਦਾ, ਕਹਿੰਦਾ ਮਰ ਗਏ ਉਹ ਘਾਟਾ।
ਸਾਡੀ ਮੱਤ ਦਾ।
ਮੁਖਲਸ ਕਹਿੰਦਾ ਤੌਬਾ ਤੌਬਾ ਅੱਲਾ ਹੀ ਅੱਲਾ, ਤੌਬਾ ਤੌਬਾ, ਸਾਡੀ ਬਸ ਕਰਾਤੀ ਛੇਵੇਂ
ਪੀਰ ਨੇ ਚਾਰ ਕਮਾਨੋਂ ਜਦੋਂ ਛੱਡਿਆ, ਜ਼ਾਲਮ ਚੁਣ ਚੁਣ ਮਾਰੇ ਗੁਰਾਂ ਦੇ ਤੀਰ ਨੇ।
ਹਾਂ ਤੀਰ ਜਾਂਦਾ ਕਿੱਦਾਂ ਜਾਵੇ ਬਾਂਗ ਪੁੱਛੰਗ, ਭੁਜੰਗ ਭੁਜੰਗ, ਇਹ ਭੁਜੰਗ ਪ੍ਰਿਆਤ ਛੰਦ ਕਲਗੀਆਂ ਵਾਲੇ ਨੇ, ਐ ਜਾਂ ਸੱਪ ਜਾਂਦਾ ਨਾ, ਇਹ ਬਾਜਾਂ ਵਾਲੇ ਪਾਤਸ਼ਾਹ ਨੇ ਬੇਅੰਤ ਛੰਦ ਰਚਿਆ ਤੇ ਇਹ ਤਾਂ ਬਾਹਲੀ ਕਿਰਪਾ ਕੀਤੀ ਮਹਾਰਾਜ ਦੇ ਪਿਆਰ ਚ। ਕੋਮਲ ਸਾਹਿਬ ਵੀ ਲਿਖਦੇ ਆ, ਉਹ ਕਹਿੰਦੇ ਜਾਵੇ ਬਾਗ ਭੁਜੰਗ ਤੀਰ ਜਦ ਸੜ ਸੜ ਹੱਡ ਜਿਸਮ ਦੇ ਮੁਗਲਾਂ ਦੇ ਸਿਰ ਵਿੱਚ ਦਿਲਾਂ ਦੇ ਕਾੜ ਕੜਾ ਕੜ ਮਟਕੀ ਬਾਂਗਰ ਰੱਖ ਕਲਮ ਤੇ ਛੰਦ ਖਤਮ ਕਰ ਬਸ ਕੋਮਲਾ।
ਤੋੜਦਾ, ਫੋੜਦਾ, ਉਹੀਓ ਲਫ਼ਜ਼ ਅਖੀਰ ਨੇ ਚਾਰ ਕਮਾਨੋਂ ਜਦੋਂ ਛੱਡਿਆ, ਉਹ ਜ਼ਾਲਮ ਚੁਣ ਚੁਣ ਮਾਰੇ ਗੁਰਾਂ ਦੇ
ਫਿਰ ਕੀ ਹੋਇਆ?
ਗੁਰਾਂ ਦੇ ਤੀਰ ਨੇ।
ਤੀਰ ਨੇ।
ਕਹਿੰਦਾ ਮਾਰਨ ਲੋਕਾਂ ਦੇ ਪੁੱਤ ਦੂਰੋਂ ਤੀਰ ਮਾਰ ਕੇ ਕਿੱਥੋਂ ਦੀ ਬਹਾਦਰੀ। ਮਹਾਰਾਜ ਮੈਂ ਨਾ ਕਰੋ ਦੋ ਦੋ ਹੱਥ ਸ਼ਸਤਰ ਨਾ। ਮਹਾਰਾਜ ਕਹਿੰਦੇ ਜਾ ਤੇਰੀਆਂ ਦਿਲ ਦੀਆਂ ਦਿਲ ਚ ਨਾ ਰਹਿ ਜਾਣ, ਕਰ ਵਾਰ। ਇਹ ਆਇਆ ਮਹਾਰਾਜ ਦੇ ਲਾਗੇ, ਇਹਨੇ ਕੀਤਾ ਵਾਰ, ਵਾਰ ਗਿਆ ਖਾਲੀ। ਇਹ ਦੂਜਾ ਵਾਰ, ਲਓ ਤੀਜਾ ਵਾਰ ਕਰਨ ਲਈ ਜਦੋਂ ਚੁੱਕੀ ਬਾਂਹ ਉੱਤੇ ਮਹਾਰਾਜ ਨੇ ਦੇ ਕੇ ਕੂਹਣੀ ਦੇ ਥੱਲੇ ਢਾੜਾ, ਇੱਕ ਸਰ ਕਰਦਾ ਤੇਗਾ ਇਹਦੀ ਬੱਖੀ ਵਿੱਚ ਮਾਰ ਕੇ ਇਹਨੂੰ ਦਫਾੜ ਕੀਤਾ।
ਵਾਹ ਵਾਹ, ਆਹਾ,
ਪਰ ਬਲਾ
ਆ ਤੇ ਤੂੰ ਕਹਿ ਮੈਂ ਨਾ ਚਮਕਦਾ ਹੋ
ਦਾਦ
ਕਰਮਧਾਰੀਆਂ
ਬਾਹਰ ਲਵਾਰੀਆਂ ਬਲਹਾਰੀਆਂ
ਮੈਂ ਬਲਹਾਰੀਆਂ ਛੇ ਮੈਂ ਗੁਰਾਂ ਤੋਂ ਤੇ ਕਾ ਤੂੰ ਕੇ ਮੈਂ ਨਾ ਚਮਕਦਾ, ਤੇ ਕਾ ਤੂੰ ਕੇ ਮੈਂ ਨਾ ਚਮਕ।
ਚਮਕਦਾ ਬਲਵੀਰ
ਬੋਲਾ ਜੋਸ਼ ਨਾਲ ਗੁਰੂ ਹੋ ਜਾ ਤਕੜਾ ਤੂੰ ਮੁਖਲਸ ਖਾਂ, ਤੇਰਾ ਆ ਗਿਆ ਵਕਤ, ਤੇਰੇ ਵੱਟ ਵੱਟ ਕਰੂਗੀ ਇਹ
ਖਾਂਦੂ ਵਕਤ ਅਖੀਰ ਟੱਕਰੇ ਮਾਸੀ ਭੁੱਖੀ ਸ਼ਮਸ਼ੀਰ ਜੱਟਾਂ ਦੇ ਪੱਤੇ ਚੋਂ ਝਾਕਦੇ
ਖੂਨ ਮਾਸੀ ਭੁੱਖੀ ਬੱਚੇ ਦੇ ਪੱਥੇ ਚਾ
ਬੱਚੇ ਕਾਲ ਦੇ ਪੱਥੇ ਚੋਂ ਝੱਕ
ਝਾਕਦੇ ਉੱਠ ਨੂੰ ਤਾਕਦੇ ਤੀਰ ਜੋ ਚੱਲਣਾ ਨਾ ਖਾਨ ਦਾ
ਜੋ ਚੱਲਦਾ ਨਾ ਮੁਖਲਸ ਖਾਂ, ਟੁੱਟ ਕੇ ਹੋਇਆ ਵਾਰ ਕਰਨ ਲੱਗਾ ਗੁਰਾਂ ਤੇ ਮਿਆ ਢਾਲ ਨਾ ਰੋਸ਼ ਗੁਰੂ ਸਾਹਿਬ ਜੋਸ਼ ਨਾਲ
ਚਲਗੀਰ ਉਲਾਰ ਕੇ ਰੋਕ ਛੇਵੇਂ ਪੀਰ।
ਮਾਰ ਕੇ
ਉਹ ਤਾਂ ਖਾਂਦੇ
ਮੱਥੇ ਵਿੱਚ ਚੀਰ
ਦੁੱਧ ਮੱਖਣੀ ਮਲਾਈ ਨਾਲ ਪਲੀ ਜਾ, ਦੁੱਧ ਮੱਖਣ ਮਲਾਈ ਨਾਲ ਪਲੀ, ਖਾਕ ਵਿੱਚ ਰੋਲ ਦਿੱਤੀ ਇੱਕ ਤਾਣ ਕੇ,
ਮਾਰ ਕੇ ਪਲੀ ਜੋ ਦਿੱਤੀ ਤਸਵੀਰ ਮੇਰੀ ਦਾਦ ਓਏ ਇੱਕ ਤਾਣ ਕੇ ਖੜੋਤੇ ਛੇਵੇਂ ਪਾਤਸ਼ਾਹ ਹੋ ਨਾਲ ਬਿਧੀ ਚੰਦ ਚ ਯੋਧੇ ਪੀਰ।
ਇੱਕ ਤਾਣ ਕੇ ਖਲੋਤੇ ਛੇਵੇਂ ਪਾਤਸ਼ਾਹ,
ਪਾਤਸ਼ਾਹ ਤਾਣ ਕੇ ਖਲੋਤੇ ਛੇਵੇਂ ਪਾਤਸ਼ਾਹ ਹੋ ਨਾਲ ਵੀਰ।
ਬਿਧੀ ਚੰਦ ਜਾਏ ਜੁਦੇ
ਜੰਗ ਜਿੱਤਿਆ ਗੁਰਾਂ ਨੇ ਮੋਹਰਾਂ ਵਾਲੀਆਂ ਵਾਲੀਆਂ, ਜਿੱਤਿਆ ਗੁਰਾਂ ਨੇ ਮੋਹਰਾਂ ਵਾਲੀਆਂ।
ਮੇਰੀ ਕਰ ਸਟੇ, ਮੇਰੀ ਕਰ ਸਟੇ ਨੀਰੋ
ਵੀਰਾ ਸਾਡੇ ਰੱਬਾ ਜੱਗ ਰਹਿੰਦੀਆਂ ਮਰਦਾ ਤੇਰੀ, ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ। ਹਾਂ ਜੀ ਹਾਂ ਬਾਲਾ ਪੁਰੀਆਂ ਦਾ
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਸਾਧ ਸੰਗਤ ਜੀ, ਜਿਹਦੇ ਤੇ ਵੀ ਵਾਰ ਕਰਦੇ ਸੀ, ਵਾਰ ਇੱਕੋ ਹੀ ਕਰਦੇ ਸੀ। ਤੇ ਮਹਾਰਾਜ ਨੇ ਕਿਹਾ, ਕਹਿੰਦੇ ਦੇਖ ਤੈਂ ਕੀਤੇ ਆ ਤਿੰਨ, ਜਾਂ ਤੈਨੂੰ ਇੱਕ ਬਚਨ ਹੋਰ ਦਿੰਨੇ ਆ। ਇਹਨੇ ਸੋਚਿਆ ਵੀ ਤਿੰਨ ਵਾਰ ਪਤਾ ਨਹੀਂ ਹੋਰ ਦੇਣ ਲੱਗੇ। ਮਹਾਰਾਜ ਕਹਿੰਦੇ ਨਹੀਂ, ਵਾਰ ਇੱਕੋ ਹੀ ਕਰਾਂਗੇ, ਜੇ ਤੇ ਤੇਰਾ ਭੋਗ ਪੈ ਗਿਆ ਤਾਂ ਵੀ ਠੀਕ, ਤੇ ਜੇ ਪੁੱਤ ਬਚ ਗਿਓ ਤੇ ਉਹ ਤੇਰੀ ਕਿਸਮਤ। ਕਹਿੰਦਾ ਮਹਾਰਾਜ ਇਹ ਨਾ ਹੋਵੇ ਵੀ ਮੈਂ ਜ਼ਖਮੀ ਹੋਇਆ, ਤੁਸੀਂ ਕਹੋ ਵੀ ਜ਼ਖਮੀ ਹੋ। ਕਹਿੰਦਾ ਜੋ ਮਰਜ਼ੀ ਹੋਵੇ, ਬਚੇ ਜਿਵੇਂ ਮਰਜ਼ੀ ਬਚੇ, ਬਚ ਗਿਓ ਤੇਰੀ ਕਿਸਮਤ। ਇਹ ਬੜਾ ਖੁਸ਼ ਹੋਇਆ ਵੀ ਇੱਕ ਵਾਰ ਉਹ ਤੇ ਮੈਂ ਕਰਕੇ ਤੇ ਬਚਾਈ ਜਾਣਾ ਤੇ ਬਚਣ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬਾਂਹ ਇਹਦੀ ਚੁੱਕੀ ਉਤਾਂ। ਇਤਿਹਾਸਕਾਰ ਵੱਖੋ ਵੱਖ ਲਿਖਦੇ, ਪਰ ਜੋ ਸੱਚਾਈ ਹੈ ਪੁਰਾਤਨ ਇਤਿਹਾਸ ਜੋ ਪੜ੍ਹੀਏ ਨਾ, ਸੱਚਾਈ ਉਹਨਾਂ 'ਚ ਹੀ ਆ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਦੇ ਗੁਰਬਲਾਸ ਆ ਭਾਈ ਸਾਹਿਬ ਸੰਤੋਖ ਸਿੰਘ ਜੀ। ਆ ਨਵਿਆਂ ਵਾਲੇ ਤੇ ਕਾਟ ਵਾੜ ਤੇ ਹੀ ਹੋਏ ਆ, ਇਹ ਇਤਿਹਾਸ ਨੂੰ ਖਰਾਬ ਹੀ ਕਰਦੇ ਆ। ਖੈਰ ਗੱਲਾਂ ਵੱਧ ਨੇ, ਐ ਚੱਕ ਕੇ ਇੱਥੇ ਮਾਰਿਆ ਪਾੜਤਾ। ਹੁਣ ਦੋ ਗੱਲਾਂ ਵੀ ਮਹਾਰਾਜ, ਕਿਉਂਕਿ ਧੀ ਦਾ ਡੋਲਾ ਤੋਰਨਾ, ਲੰਗਾਹ ਦੀ ਹਵੇਲੀ ਜੰਜ ਦਾ ਉਤਾਰਾ ਹੋ ਚੁੱਕਾ, ਪਰ ਮਹਾਰਾਜ ਉੱਥੇ ਨਹੀਂ ਗਏ। ਮਹਾਰਾਜ ਪਤਾ ਕਿੱਥੇ ਗਏ? ਜਿੱਥੇ ਭਾਈ ਮੋਹਨ ਤੇ ਗੋਪਾਲਾ ਜੀ ਤੜਫਦਿਆਂ ਹੋਇਆਂ ਯਾਦ ਕਰ ਰਹੇ ਆ, ਆ ਸਾਹਿਬਾ ਆ, ਆ ਗਲ ਲਾ ਤੇ ਸਹੀ, ਲਵਾਂ ਉੱਤੇ ਜਾਨ ਦਾਤਾ, ਸਿੱਕ ਹੈ ਦੀਦਾਰ ਦੀ, ਤੇਰੇ ਦੀਦਾਰ ਚਾਹੀਦੇ ਆ। ਮਹਾਰਾਜ ਚੱਲ ਕੇ ਦੋਵਾਂ ਨੇ ਗੋਦ ਚ ਲੈ ਲਿਆ। ਮਹਾਰਾਜ ਕਹਿੰਦੇ ਮੋਹਨ ਉਹ ਮੇਰੇ ਗੋਪਾਲ, ਮੈਂ ਆ ਗਿਆ, ਮੰਗੋ ਮੰਗੋ ਕੀ ਮੰਗਦੇ ਆ? ਅੱਖਾਂ ਖੁੱਲੀਆਂ ਦੀਦਾਰ ਵਾਸਤੇ। ਮਹਾਰਾਜ ਮੰਗਣਾ ਕੀ ਆ, ਬਿਨਾਂ ਮੰਗੇ ਗੋਦ ਮਿਲ ਗਈ, ਆਹੀ ਚਾਹੀਦੀ ਸੀ। ਮਹਾਰਾਜ ਕਹਿੰਦੇ ਨਹੀਂ, ਕੁਝ ਹੋਰ ਮੰਗੋ। ਕਹਿੰਦੇ ਮਹਾਰਾਜ ਫੇਰ ਜਦੋਂ ਵੀ ਆਪ ਜੀ ਆਓ ਨਾ ਸਰੀਰ ਧਾਰ ਕੇ, ਤੇ ਸਾਨੂੰ ਨਾਲ ਹੀ ਲੈ ਕੇ ਆਇਓ। ਮਹਾਰਾਜ ਕਹਿੰਦੇ ਫਿਰ ਦਸਵੇਂ ਜਾਮੇ ਖੰਡੇ ਫੇਰ ਖੜਕਾਉਣ ਆ ਜਾਂਗੇ, ਨਾਲ ਹੀ ਲਿਆਵਾਂਗੇ। ਸਾਧ ਸੰਗਤ ਜੀ, ਫੌਜਾਂ ਮੁੜ ਮੁੜ ਆਉਂਦੀਆਂ ਆ, ਜਿਹੜੇ ਸਰੀਰ ਹੋ ਨਾ, ਬਾਣਾ ਐਵੇਂ ਨਹੀਂ ਮਿਲਦਾ। ਬਾਣੀ ਤੇ ਬਾਣਾ ਦੋਵੇਂ ਪੰਖ ਨੇ, ਐਵੇਂ ਨਹੀਂ ਮਿਲਦਾ। ਪਰ ਇੰਨਾ ਕੁ ਜ਼ਰੂਰ ਜ਼ਿੰਮੇਵਾਰੀ ਸਾਡੀ ਹੋਣੀ ਚਾਹੀਦੀ ਆ, ਇਹ ਜਿਹੜਾ ਬਾਣਾ ਨਾ, ਇਹ ਜਿਹੜੀਆਂ ਜਥੇਦਾਰੀਆਂ, ਇਹ ਜੋ ਵੱਡੀਆਂ ਬਖਸ਼ਿਸ਼ਾਂ, ਇਹ ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਇਹ ਨਹੀਂ ਵੀ ਬਾਣੇ ਪਾ ਕੇ ਅਸੀਂ ਜੋ ਮਰਜ਼ੀ ਝੂਠ ਝੂਠ ਬੋਲੇ ਜਾਈਏ, ਬਾਣੇ ਪਾ ਕੇ ਅਸੀਂ ਮਹਾਰਾਜ ਦੀਆਂ ਜਾਇਦਾਦਾਂ ਇੱਧਰ ਉੱਧਰ ਕਰੀ ਜਾਈਏ, ਬਾਣੇ ਪਾ ਕੇ ਅਸੀਂ ਆਪਣੇ ਸਤਿਗੁਰੂ ਤੋਂ, ਪੰਥ ਤੋਂ ਤੇ ਮੁਨਕਰ ਹੋ ਜਾਈਏ, ਬਸ ਸਿਰਫ ਤੇ ਸਿਰਫ ਘਰ ਘਰੇ ਹੀ ਦਿਸਣ ਜਾਣ ਉਹੀ ਭਰੀ ਜਾਈਏ। ਨਹੀਂ, ਪੰਥ ਪੰਥ ਦੀ ਜਿਹੜੀ ਖੇਡ ਆ ਖਾਲਸਾ ਜੀ, ਇਹ ਭੁਗਤਣਾ ਪੈਂਦਾ। ਜਿਹਨੇ ਜਿਹਨੇ ਜੋ ਜੋ ਵਾਧੀ ਕੀਤੀ ਹੈ ਭੁਗਤ ਰਿਹਾ ਤੇ ਗਾਂਹ ਭੁਗਤਣਾ ਪੈਣਾ। ਮਹਾਰਾਜ ਦੀ ਹਜ਼ੂਰੀ ਡਰਦੇ ਆ ਤੇ ਇਹ ਵੀ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਬਹੁਤ ਵਾਧੀਆਂ, ਸਾਡੇ ਤੋਂ ਵੀ ਗੁਨਾਹ ਬਹੁਤ ਹੁੰਦੇ ਆ ਜੀ, ਹਮ ਅਵਗੁਣ ਭਰੇ। ਪਰ ਇਹ ਤਾਂ ਨਹੀਂ ਅਸੀਂ ਕਹਿੰਦੇ ਵੀ ਅਸੀਂ ਤਾਂ ਗੁਨਾਹ ਕੀਤਾ ਹੀ ਕੋਈ ਨਹੀਂ। ਜਿਹੜਾ ਬੰਦਾ ਇਹ ਕਹੇ ਵੀ ਮੇਰਾ ਹੀ ਆ ਹੋਇਆ, ਤੁਸੀਂ ਕੌਣ ਹੋਨੇ ਮੈਨੂੰ ਪੁੱਛਣ ਵਾਲੇ? ਆਪਣਾ ਕੁਝ ਨਹੀਂ। ਮਹਾਰਾਜ ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ, ਇਹ ਤਾਂ ਸਤਿਗੁਰਾਂ ਨੇ ਨਹੀਂ ਕਿਹਾ। ਕੋਈ ਬੰਦਾ ਜਿਹੜਾ ਮਰਜ਼ੀ ਉੱਠ ਕੇ ਕਹੇ ਵੀ ਮੇਰਾ, ਮੈਂ ਜੋ ਮਰਜ਼ੀ ਕਰਨਾ ਜਿਹਨੂੰ ਮਰਜ਼ੀ, ਇਹ ਨਹੀਂ ਹੁੰਦਾ। ਇਹ ਪੰਥ ਦਾ, ਇਹ ਗੁਰੂ ਕਾ ਹੈ। ਤੇ ਅੱਜ ਇਹ ਗੱਲ ਬਹੁਤ ਵੱਡੀ ਛਿੜ ਗਈ, ਸਾਰੇ ਹੀ ਦਲਾਂ ਪੰਥਾਂ 'ਚ ਛਿੜ ਗਈ ਹੈ। ਇਹਦੇ ਲਈ ਸੋਹਣੇ ਸੁਚੱਜੇ ਸਿਆਣੇ ਗੁਰਸਿੱਖ ਉਹਨਾਂ ਨੂੰ ਮਿਲ ਬੈਠਣਾ ਚਾਹੀਦਾ। ਖਾਲਸਾ ਜੀ, ਪਰਿਵਾਰਾਂ ਦਾ ਆਪਣਾ ਥਾਂ ਏ, ਪੰਥ ਦੀ ਖੇਡ ਆਪਣੀ ਜਗ੍ਹਾ ਏ। ਲਓ ਉਹਨਾਂ ਨੂੰ ਸੱਚਖੰਡ ਨੂੰ ਤੋਰ ਕੇ ਫਿਰ ਧੀ ਨੂੰ ਤੋਰਨ ਵਾਸਤੇ ਗਏ ਮਹਾਰਾਜ। ਉਹ ਵੀ ਮਰਿਆਦਾ ਨਿਭਾਈ, ਪਰ ਪੰਥ ਮੁੱਖ ਰੱਖਿਆ, ਪਹਿਲਾਂ ਪਰਿਵਾਰ ਨਹੀਂ ਪੰਥ। ਤੇ ਧੀ ਨੂੰ ਤੋਰਨ ਵੇਲੇ ਕਿਹਾ, ਬੱਚੀਏ ਵੀਰੋ, ਪੰਜਾਂ ਭਾਈਆਂ ਦੀ ਭੈਣ ਆ, ਮਾਣ ਨਾ ਕਰੀ। ਪੰਜ ਭਾਈ ਉਹ ਵੀ ਬਲੀ। ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਮੰਗਿਆ ਸੋਈ। ਬਾਬਾ ਸੂਰਜਮੱਲ, ਬਾਬਾ ਅਟਲ, ਪੱਕੀਆਂ ਪਕਾਈਆਂ ਘੱਲ। ਅੱਜ ਵੀ ਬਾਬੇ ਅਟਲ ਦਾ ਸਭ ਤੋਂ ਉੱਚਾ ਦਵਾਰਾ ਅੰਮ੍ਰਿਤਸਰ ਸਾਹਿਬ। ਵੱਡੀ ਬਖਸ਼ਿਸ਼ ਆ।
ਔਰ ਇੱਥੇ ਹੀ ਵਸ ਨਹੀਂ, ਬਾਬਾ ਜੀ ਅਣੀ ਰਾਏ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਘਰ ਨੌ ਨੇ ਤੇ ਆਵੇ ਤਾਈ, ਉਹਨਾਂ ਦੇ ਚਰਨਾਂ 'ਚ ਕੀ ਨਹੀਂਗਾ, ਸਭ ਥਾਈਂ ਏਡੀ ਵੱਡੀ ਕਿਰਪਾ।
ਹੋਈ ਜੀ ਸਹਾਇ।
ਪਰ ਸਾਧ ਸੰਗਤ ਜੀ, ਜਾ ਕਹਿੰਦੇ ਤੇਰੀ ਕੁੱਖੋਂ ਵੀ ਪੰਜ ਯੋਧੇ ਪੈਦਾ ਹੋਣਗੇ, ਪੰਜੇ ਹੀ ਮਰਦ, ਬਾਬਾ ਸੰਗੋ ਸ਼ਾਹ, ਬਾਬਾ ਜੀਤਮਲ, ਬਾਬਾ ਗੰਗਾ, ਬਾਬਾ ਗੁਲਾਬਾ, ਬਾਬਾ ਮੋਹਰੀ, ਬਾਬਾ ਸੰਗ ਸੰਗੋ ਸ਼ਾਹ, ਸ਼ਾਹ ਸੰਗਰਾਮ ਕਿਹਾ। ਲਓ ਖਾਲਸਾ ਜੀ, ਕਿਉਂਕਿ ਸਮਾਂ ਚੱਲ ਰਿਹਾ, ਹੁਕਮ ਹੋਇਆ ਬਾਬਾ ਜੀ ਦਾ।